ਹਾਂਜੀ ਵੀਰ ਜੀ, ਤੁਸੀਂ SBI bank ਦੇ ਸਾਹਮਣੇ ਖੜੇ ਹੋ, ਕੀ ਘਟਨਾ ਵਾਪਰੀ ਸੀ ਜੋ ਤੁਸੀਂ ਕਾਗਜ਼ ਲੈ ਕੇ ਖੜੇ ਹੋ ਵੀ ਕੁਰਕੀ ਵਗੈਰਾ ਕਿਸ ਤਰ੍ਹਾਂ ਵੀ ਕਿਉਂ ਆ ਗਈ ਤੁਹਾਡੀ ਕੁਰਕੀ?
ਇਹ ਕਾਗਜ਼ ਮੈਂ ਲੈ ਕੇ ਖੜਿਆ ਹੈਗਾ ਜੀ। 6 ਮਹੀਨੇ ਪਹਿਲਾਂ ਮੈਂ ਪੈਸੇ ਭਰ ਚੁੱਕਿਆ ਬੈਂਕ ਦੇ, ਲੇਕਿਨ ਕੱਲ ਜੋ ਬੀਤੀ ਗੱਲ ਹੈ, ਕੱਲ ਮੇਰੇ ਬਾਰ ਦੇ ਵਿੱਚ ਮੇਰੇ ਘਰੇ ਫੇਰ ਬੈਂਕ ਨੇ ਕੁਰਕੀ ਭੇਜੀ ਹੈਗੀ। ਕਿਉਂ ਭੇਜੀ ਹੈ, ਮੈਂ ਪੁੱਛਣਾ ਚਾਹੁੰਦਾ। ਦੇਖੋ, ਮੇਰੇ ਲਵੇ ਬੈਂਕ ਦੀ NOC ਹੈਗੀ ਹੈ ਤੇ ਉਹਨਾਂ ਦਾ ਕੁਰਕੀ ਵਾਲਾ ਕਾਗਜ਼ ਵੀ ਮੈਂ ਲੈ ਕੇ ਆਪਦੇ ਲਵੇ ਰੱਖਿਆ ਹੈਗਾ। ਇਸ ਗੱਲੋਂ ਮੇਰਾ ਪਰਿਵਾਰ ਤੇ ਮੈਂ ਖੁਦ ਆਪ ਡਿਪਰੈਸ਼ਨ ਦੇ ਵਿੱਚ ਹਾਂ। ਜੇ ਸਾਡੇ ਪਰਿਵਾਰ ਦੇ ਵਿੱਚ, ਮੇਰੇ ਪਰਿਵਾਰ ਦੇ ਵਿੱਚੋਂ ਕੋਈ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਹੁੰਦਾ ਹੈ, ਤਾਂ ਇਹਦਾ ਦੱਸੋ ਵੀ ਬੈਂਕ ਜ਼ਿੰਮੇਵਾਰ ਹੈ? ਬੈਂਕ ਇਸ ਚੀਜ਼ ਦੀ ਜ਼ਿੰਮੇਵਾਰੀ ਲੈਂਦੀ ਹੈਗੀ? ਜੇ ਮੇਰੇ ਪਰਿਵਾਰ ਵਿੱਚ ਕੋਈ ਜਾਨੀ ਨੁਕਸਾਨ ਹੁੰਦਾ ਹੈਗਾ।
ਕੀ ਨਾਮ ਆ ਆਪਣਾ? ਨਾਮ ਦੱਸੋ ਤੇ ਪਿਤਾ ਦਾ ਨਾਮ, ਪਿੰਡ ਦਾ ਨਾਮ।
ਜਗਵੀਰ ਸਿੰਘ ਸਨ of Baldev Singh, ਪਿੰਡ ਸ਼ਾਹਲੀ, ਰੋਜ਼ਾਂ ਪੱਤੀ। 6 ਮਹੀਨੇ ਹੋ ਗਏ ਮੈਨੂੰ ਪੈਸੇ ਭਰਿਆਂ ਨੂੰ, 4 ਮਹੀਨੇ ਹੋ ਗਏ ਮੇਰੇ ਲਵੇ NOC ਆਈ ਨੂੰ। ਆ NOC ਦਾ ਕਾਗਜ਼ ਮੇਰੇ ਹੱਥ ਦੇ ਮੈਂ 2,65,000 ਰੁਪਇਆ ਭਰਿਆ ਸੀਗਾ ਜੀ।
ਕਿੰਨੇ ਪੈਸੇ ਭਰੇ ਸੀ ਤੁਸੀਂ ਬੈਂਕ ਦੇ? ਤੇ ਕੱਲ ਜਾਣੀ ਕੁਰਕੀ ਆ ਗਈ ਆਪਣੇ?
ਹਾਂ, ਕੱਲ ਦੁਬਾਰਾ ਫਿਰ ਕੁਰਕੀ ਆ ਗਈ।
ਜਾਣੀ ਤੁਹਾਨੂੰ ਬੈਂਕ ਵੱਲੋਂ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਪੈਸੇ ਭਰਨ ਤੋਂ ਬਾਅਦ ਵੀ?
ਹਾਂਜੀ, ਹਾਂਜੀ, ਹਾਂਜੀ। ਮੈਂ ਤਾਂ ਬੈਂਕ ਵੱਲੋਂ ਹੀ ਕਹੂੰਗਾ, ਜਦੋਂ ਮੇਰਾ ਬੈਂਕ ਨਾਲ ਦੇਣ ਲੈਣ ਦੀ, ਮੈਂ ਕਿਸੇ ਨੂੰ ਕੀ ਜਾਣਦਾ।
ਸਾਡੇ ਨਾਲ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਜ਼ਿਲ੍ਹਾ ਆਗੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੋ ਕੱਲ ਜਾਣੀ ਇੱਕ ਜਾਣੀ ਵੱਡਾ ਕਾਰਨਾਮਾ SBI bank ਵੱਲੋਂ ਕੀਤਾ ਗਿਆ, ਇਹਦੇ ਬਾਰੇ ਇਹਨਾਂ ਦੇ ਕੀ ਵਿਚਾਰ ਨੇ ਤੇ ਕੀ ਤਾੜਨਾ ਕਰਨਗੇ? ਹਾਂਜੀ।
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਵੀ ਜਿਹੜੇ ਕਿਸਾਨਾਂ ਨੇ ਬੈਂਕਾਂ ਦੇ ਵਿੱਚ ਚਾਹੇ ਕਿਸੇ ਨੇ ਲਿਫਟ ਕਰਾਈ ਹੈ, ਲੋਨ ਕਰਾਇਆ, ਵੀ ਜਿਹੜੇ ਕਿਸਾਨਾਂ ਨੇ ਪੈਸੇ ਭਰਤੇ ਉਹਨਾਂ ਦੀਆਂ ਵੀ ਕੁਰਕੀਆਂ ਨੇ ਜਿਹੜੀਆਂ ਪੰਜਾਬ ਸਰਕਾਰ ਕਰ ਰਹੀ ਆ। ਵੀ ਜੇ ਫੇਰ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਕਿਸਾਨਾਂ ਦੀਆਂ ਕੁਰਕੀਆਂ ਕਰੂਗੀ ਤਾਂ ਅਸੀਂ ਜਾਣੀ ਉਹਨਾਂ ਦਾ ਪਹਿਲਾਂ ਪਹਿਲਾਂ ਵੀ ਅਸੀਂ ਘਿਰਾਓ ਕਰਦੇ ਆ, ਆਉਣ ਵਾਲੇ ਦਿਨਾਂ 'ਚ ਵੀ ਉਹਨਾਂ ਦਾ ਘਿਰਾਓ ਕੀਤਾ ਜਾਊਗਾ। ਕਿਉਂਕਿ ਕਿਸਾਨ ਜਗਜੀਤ ਸਿੰਘ ਨੇ ਸਾਨੂੰ ਦੱਸਿਆ ਵੀ ਅੱਜ ਤੋਂ 4 ਮਹੀਨੇ ਪਹਿਲਾਂ ਅਸੀਂ ਬੈਂਕ ਦੇ ਵਿੱਚ ਪੈਸੇ ਭਰਤੇ ਤੇ ਅਸੀਂ ਉੱਥੋਂ ਫੱਕ ਵਾਲਾ ਸਰਟੀਫਿਕੇਟ ਵੀ ਲੈ ਕੇ ਆਏ ਹਾਂ। ਜਗਜੀਤ ਸਿੰਘ ਨੇ ਦੱਸਿਆ ਸਾਨੂੰ ਵੀ ਅਸੀਂ ਅੱਜ ਤੋਂ 4 ਮਹੀਨੇ ਪਹਿਲਾਂ ਅਸੀਂ ਜੋ ਵੀ ਬੈਂਕ ਦਾ ਦੇਣ ਲੈਣ ਤੀ ਉਹ ਕਰਕੇ ਆਏ ਹਾਂ। ਮੈਨੇਜਰ ਨੇ ਸਾਨੂੰ ਫੱਕ ਵਾਲਾ ਸਰਟੀਫਿਕੇਟ ਵੀ ਦਿੱਤਾ। ਫੇਰ ਵੀ ਸਰਟੀਫਿਕੇਟ ਦੇਣ ਦੇ ਬਾਵਜੂਦ ਫੇਰ ਵੀ ਸਾਡੇ ਜਾਣੀ ਤਹਿਸੀਲਦਾਰ, ਪਟਵਾਰੀ ਤੇ ਹੋਰ ਮਹਿਕਮੇ ਦੇ ਮੁਲਾਜ਼ਮ ਜਾਣੀ ਕੱਲ 2 ਵਜੇ ਦੇ ਕਰੀਬ ਘਰੇ ਪਹੁੰਚੇ ਨੇ ਉਹ ਜਗਵੀਰ ਸਿੰਘ ਦੇ, ਜਾਣੀ ਕੁਰਕੀ ਕਰਨ ਵਾਸਤੇ ਆਏ ਤੇ ਕਿਸਾਨਾਂ ਨੇ ਇਕੱਠੇ ਹੋ ਕੇ ਜਾਣੀ ਉਹਨਾਂ ਦਾ ਵਿਰੋਧ ਕੀਤਾ, ਉਹਨਾਂ ਨੂੰ ਤਸੱਲੀ ਕਰਾਈ ਆ, ਉਹਨਾਂ ਨੂੰ ਸਾਰੇ ਜਾਣੀ ਕਾਗਜ਼ ਪੱਤਰ ਦਿਖਾਏ ਨੇ, ਫੱਕ ਵਾਲਾ ਸਰਟੀਫਿਕੇਟ ਵੀ ਦਿਖਾਇਆ ਤਹਿਸੀਲਦਾਰ ਨੂੰ। ਜਦੋਂ ਉਹਨਾਂ ਨੇ ਦੇਖਿਆ ਵੀ ਬਾਕੀ ਪੈਸੇ ਭਰੇ ਹੋਏ ਨੇ, ਜਾਣੀ ਫੇਰ ਉਹਨਾਂ ਨੂੰ ਘਰੋਂ ਉੱਠ ਕੇ ਭੱਜਣਾ ਔਖਾ ਹੋ ਗਿਆ।
ਹਾਂਜੀ।
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਪਿੰਡ ਛਾਇਲੀ ਦੀ ਜਿਹੜੀ SBI bank ਹੈ, ਜਾਣੀ ਇਹ ਮੈਨੇਜਰ ਦਾ ਜਿਹੜੀ ਇਹ ਲੋਨ ਹੈ ਜਾਂ ਲਿਫਟ ਹੈ ਜਿਹੜੀ ਬਣਾਈ ਹੋਈ ਤੀ, ਜਾਣੀ ਉਸ ਕਰਕੇ ਮੈਨੇਜਰ ਨੇ ਵੀ ਜਾਣੀ ਇਹਨਾਂ ਨੂੰ ਜਦੋਂ ਗਏ ਉੱਥੇ ਮੈਨੇਜਰ ਨਾਲ ਗੱਲਬਾਤ ਕੀਤੀ, ਜਾਣੀ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਇਹਨਾਂ ਨੂੰ ਕਹਿੰਦਾ ਵੀ ਤੁਸੀਂ ਵਕੀਲ ਲਵੇ ਜਾਓ, ਜਾਣੀ ਵਕੀਲ ਲਵੇ ਇਹਨਾਂ ਦਾ ਜਦੋਂ ਜਾਣਾ ਹੀ ਨਹੀਂ ਬਣਦਾ। ਇਹ ਮੈਨੇਜਰ ਦਾ ਕੰਮ ਹੈ ਵੀ ਜਦੋਂ ਕੋਈ ਕਿਸਾਨ ਪੈਸੇ ਭਰਦਾ ਹੈ, ਕਿਸਾਨਾਂ ਨੂੰ ਜਦੋਂ ਮੈਨੇਜਰ ਸਰਟੀਫਿਕੇਟ ਦਿੰਦਾ ਤਾਂ ਉਹ ਇੱਕ ਆਪਣੀ ਐਪਲੀਕੇਸ਼ਨ ਲਿਖ ਕੇ ਵਕੀਲ ਲਵੇ ਭੇਜੇ। ਐਪਲੀਕੇਸ਼ਨ ਜਾਣੀ ਉਹ ਲਿਖੀ ਜਾਂਦੀ ਆ ਵੀ ਕਿਸਾਨ ਨੇ ਪੈਸੇ ਭਰਤੇ ਬੈਂਕ ਦੇ ਵਿੱਚ, ਹੁਣ ਇਹਨਾਂ ਦਾ ਕੋਈ ਦੇਣ ਲੈਣ ਨਹੀਂ। ਉਹ ਜਾਣੀ ਵਕੀਲ ਤੱਕ ਪਹੁੰਚਦੀ ਮੈਨੇਜਰ ਸਾਹਿਬ ਦਾ ਜਾਣੀ ਫਰਜ਼ ਬਣਦਾ ਸੀਗਾ ਵੀ ਐਪਲੀਕੇਸ਼ਨ ਲਿਖ ਕੇ ਉਹ ਵਕੀਲ ਤੱਕ ਪਹੁੰਚਦੀ ਕਰੇ। ਜਾਣੀ ਇਹ ਮੈਨੇਜਰ ਨੇ ਅਣਗਹਿਲੀ ਕੀਤੀ ਆ, ਇਹਨੇ ਕੋਈ ਜਾਣੀ ਦਰਖਾਸਤ ਲਿਖ ਕੇ ਨਹੀਂ ਭੇਜੀ। ਇਸ ਕਰਕੇ ਉਹਨਾਂ ਨੂੰ ਅਣਜਾਣੇ ਹੋਣ ਤੇ ਜਾਣੀ ਉਹ ਕਿਸਾਨ ਦੇ ਘਰ ਪਹੁੰਚੇ ਨੇ ਕੱਲ੍ਹ। ਇਸ ਕਰਕੇ ਮੈਨੇਜਰ ਦੀ ਵੱਡੀ ਗਲਤੀ ਆ, ਮੈਨੇਜਰ ਇਸ ਗੱਲ ਦਾ ਜ਼ਿੰਮੇਵਾਰ ਆ। ਜੇ ਕੋਈ ਜਗਜੀਤ ਸਿੰਘ ਦੇ ਘਰ ਦੇ ਵਿੱਚ ਕੱਲ੍ਹ ਕੋਈ ਨਫਾ ਨੁਕਸਾਨ ਹੋ ਜਾਂਦਾ, ਜਾਨੀ ਨੁਕਸਾਨ ਹੋ ਜਾਂਦਾ, ਤਾਂ ਉਹਦਾ ਜ਼ਿੰਮੇਵਾਰ ਆ ਜਿਹੜਾ ਉਹ ਮੈਨੇਜਰ ਉਹਦਾ ਜ਼ਿੰਮੇਵਾਰ ਹੈ।
ਹਾਂਜੀ ਲਾਲਾ ਜੀ।
ਮੈਨੇਜਰ ਦੀ, ਸਟੇਟ ਬੈਂਕ ਆਫ ਪਟਿਆਲਾ ਦੇ ਜਿਹੜਾ ਬੈਂਕ ਮੈਨੇਜਰ ਹੈ, ਉਸ ਨੂੰ ਲਿਖ ਕੇ ਭੇਜਣਾ ਚਾਹੀਦਾ ਸੀ। ਪੈਸੇ ਜ਼ਿਮੀਂਦਾਰ ਨੇ ਭਰਤੇ ਸਾਰੇ, ਬਾਕਾਇਦਾ ਫੱਕ ਹੋ ਗਈ, ਬਾਕਾਇਦਾ ਨਾਂ ਚੜ੍ਹ ਗਈ, ਫਿਰ ਕੁਰਕੀ ਦਾ ਕੰਮ ਕੀ ਰਹਿ ਗਿਆ? ਉਹ ਤਾਂ ਉਹਨੇ ਕਾਰਵਾਈ ਕਰਨੀ ਸੀ ਵੀ ਆਪਦੇ ਵਕੀਲ ਨੂੰ ਕਹਿੰਦਾ, ਜਿਹਨੂੰ ਮਰਜ਼ੀ ਕਹਿੰਦਾ। ਹੁਣ ਜੇ ਵਕੀਲ ਲਵੇ ਜਾਂਦੇ, 300 ਰੁਪਏ ਮੰਗਦਾ ਹੈ। ਦੱਸੋ, ਕਹਿੰਦਾ 3000 ਰੁਪਏ ਦਿਓ ਮੈਨੂੰ, ਮੈਂ ਤਾਂ ਗਾਹਾਂ ਥੱਲੇ ਕਾਗਜ਼ ਭੇਜੂੰਗਾ। ਇਹ ਨਲਾਇਕੀ ਤਾਂ ਮੈਨੇਜਰ ਦੀ ਹੈ, ਜੱਟ ਦਾ ਹੀ ਕਸੂਰ ਹੈ ਜੀ, ਜੱਟ ਦੇ ਪੈਸੇ ਭਰਨੇ ਦੇ ਭਰਤੇ। ਪਰ ਇਹ ਹੁਣ ਇਹਨੂੰ ਕੌਣ ਕਹੇ, ਕੌਣ ਕਹੇ ਰਾਣੀ ਅੱਗੇ ਢੱਕ। ਇਸ ਕਰਕੇ ਬੇਨਤੀ ਹੈ, ਇਹਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ।